ਹਾਂਜੀ, ਸਤਿ ਸ੍ਰੀ ਅਕਾਲ। ਕਿੱਦਾਂ ਸਾਰੇ? ਉਮੀਦ ਆ ਸਾਰੇ ਠੀਕ ਹੋਣਗੇ। ਬਹੁਤ ਬਹੁਤ ਧੰਨਵਾਦ, thanks ਜਿਨ੍ਹਾਂ ਨੇ ਆਪਣੀ ਵੀਡੀਓ ਸ਼ੇਅਰ ਕੀਤੀ, ਪਹਿਲਾਂ ਚੈਨਲ ਸਬਸਕ੍ਰਾਈਬ ਕੀਤਾ ਅਤੇ ਜਿਨ੍ਹਾਂ ਨੇ ਕਮੈਂਟ ਵੀ ਕੀਤੇ ਆ। ਅਤੇ ਮੇਰਾ ਭਰਾ ਹੁਣ ਵੀ ਜਿਹੜਾ ਵੀਡੀਓ ਦੇਖਦਾ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ, ਵੀਡੀਓ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਅਤੇ ਆਹ ਘੰਟੀ ਜੀ ਦਾ ਬਟਨ ਦੱਬ ਲਿਆ ਕਰੋ। ਚੈਨਲ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦੱਬ ਦਿਆ ਕਰੋ, ਨੋਟੀਫਿਕੇਸ਼ਨ ਆ ਜਾਂਦੀ ਆ ਕਿ ਆਪਣੀ ਨਵੀਂ ਵੀਡੀਓ ਆਈ ਆ। ਜੇ ਤੁਹਾਨੂੰ ਲੋੜ ਨਹੀਂ, ਤੁਸੀਂ ਤੰਦਰੁਸਤ ਹੋ, ਤੁਹਾਡੇ 'ਤੇ ਮਾਲਕ ਦੀ ਕਿਰਪਾ, ਪਰ ਆਪਣੀ ਵੀਡੀਓ ਨਾਲ ਕਿਸੇ ਨਾ ਕਿਸੇ ਨੂੰ ਜ਼ਰੂਰ ਫਾਇਦਾ ਮਿਲੂਗਾ। ਤੁਹਾਡਾ ਕੋਈ ਰਿਸ਼ਤੇਦਾਰ ਹੋਊ, ਭੈਣ ਭਰਾ ਹੋਊ, ਯਾਰ ਦੋਸਤ ਹੋਊਗਾ। ਆਪਣੀ ਵੀਡੀਓ ਦਾ ਕੋਈ ਵੀ ਨੁਕਸਾਨ ਨਹੀਂ ਹੈਗਾ, ਆਪਣੇ ਨੁਸਖਿਆਂ ਦਾ ਕੋਈ ਵੀ ਨੁਕਸਾਨ ਨਹੀਂ, ਬੈਨੀਫਿਟ ਹੀ ਬੈਨੀਫਿਟ ਆ, ਕਿਸੇ ਚੀਜ਼ ਦਾ ਕੋਈ ਸਾਈਡ ਇਫੈਕਟ ਨਹੀਂ, ਆਪਾਂ ਬੈਠੇ ਹਾਂ। ਇਸ ਕਰਕੇ ਮੇਰਾ ਭਰਾ, ਅੱਜ ਜਿਹੜੀ ਆਪਾਂ ਅੱਜ ਨੁਸਖਾ ਲੈ ਕੇ ਆਏ ਹਾਂ, ਉਹ ਇੰਨੇ ਜਾਣਿਆਂ ਨੇ ਰਿਕੁਐਸਟ ਕੀਤੀ ਹੈ ਕਿ ਵੀਰੇ ਆਹ ਨੁਸਖੇ 'ਤੇ ਵੀਡੀਓ ਪਾਓ, ਵੀਰੇ ਆਹ ਨੁਸਖੇ 'ਤੇ ਵੀਡੀਓ ਪਾਓ। ਆਪਾਂ ਐਵੇਂ ਨਹੀਂ ਚੱਕ ਚੱਕ ਕੇ ਵੀਡੀਓ 'ਤੇ ਵੀਡੀਓ ਚਾੜੀ ਜਾਂਦੇ, ਆਪਾਂ ਵਰਤੇ ਹੋਏ ਨੁਸਖਿਆਂ 'ਤੇ ਵੀਡੀਓ ਪਾਉਂਦੇ ਹਾਂ। ਜਿਹੜੇ ਆਪਣੇ ਕਾਮਯਾਬ ਨੇ, ਕੰਮ ਕਰਦੇ ਨੇ, ਉਹਨਾਂ ਨੁਸਖਿਆਂ 'ਤੇ ਪਾਉਂਦੇ ਹਾਂ, ਪੁਰਾਣੇ ਤੋਂ ਪੁਰਾਣੇ ਨੁਸਖਿਆਂ 'ਤੇ ਪਾਉਂਦੇ ਹਾਂ। ਐਵੇਂ ਨਹੀਂ ਦੇਖ ਕੇ ਵੀਡੀਓ ਆਪਾਂ ਕੋਈ ਨੁਸਖਾ ਦੱਸਦੇ ਹੈਗੇ। ਇਸ ਕਰਕੇ ਅੱਜ ਆਪਾਂ ਮੋਟਾਪੇ 'ਤੇ ਗੱਲ ਕਰਨ ਲੱਗੇ ਹਾਂ। ਬੜੇ ਲੋਕਾਂ ਨੂੰ ਆਪਣਾ ਮੋਟਾਪਾ ਪ੍ਰੋਬਲਮ ਲੱਗਦਾ, ਪਰ ਨਹੀਂ ਯਾਰ, ਪਰਮਾਤਮਾ ਦੀ ਦੇਣ ਆ, ਮੋਟਾਪਾ ਕੋਈ ਏਡੀ ਪ੍ਰੋਬਲਮ ਹੈਗੀ ਆ, ਪਰ ਜਿਨ੍ਹਾਂ ਲੋਕਾਂ ਦਾ ਜ਼ਿਆਦਾ ਹੈ। ਕਈ ਤਾਂ ਵੈਸੇ ਹੀ ਚੀਜ਼ਾਂ ਖਾਈ ਜਾਂਦੇ ਆ, ਦਵਾਈਆਂ ਖਾਈ ਜਾਂਦੇ ਆ, ਜਿਹੜੇ ਠੀਕ ਵੀ ਨੇ, ਪਰ ਜਿਨ੍ਹਾਂ ਦਾ ਜ਼ਿਆਦਾ ਏ ਉਹਨਾਂ ਲਈ ਇਹ ਵੀਡੀਓ ਆ। ਜਿਨ੍ਹਾਂ ਨੇ ਘਟਾਉਣਾ weight ਆਪਣਾ ਘਟਾ ਸਕਦਾ ਵਾ। ਇਹ ਵੀਡੀਓ 100% ਆਪਣਾ ਨੁਸਖਾ ਕੰਮ ਕਰੂਗਾ। ਅਤੇ ਜਿਹਨੂੰ ਜ਼ਿਆਦਾ ਪ੍ਰੋਬਲਮ ਲੱਗਦੀ ਆ, ਮੇਰੇ ਹਿਸਾਬ ਨਾਲ ਤਾਂ ਬਾਡੀ ਕੋਈ ਪ੍ਰੋਬਲਮ ਹੈ ਨਹੀਂ ਗੀ ਏਡੀ। ਤੁਸੀਂ ਜੇ ਤੁਸੀਂ ਤੁਰ ਫਿਰ ਸਕਦੇ ਹੋ ਵਧੀਆ, ਠੀਕ ਆ, ਕੰਮ ਕਰ ਸਕਦੇ ਹੋ ਅਤੇ ਫਿੱਟ ਹੋ, ਅਤੇ ਮੋਟਾਪਾ ਕੋਈ ਪ੍ਰੋਬਲਮ ਨਹੀਂ ਹੈਗੀ। ਪਰ ਜਿਨ੍ਹਾਂ ਨੂੰ ਪ੍ਰੋਬਲਮ ਲੱਗਦਾ ਹੈ, ਜਿਨ੍ਹਾਂ ਨੂੰ ਲੱਗਦਾ ਕਿ ਭਰਾ ਆਪਾਂ ਪਤਲੇ ਹੋਣਾ ਵਾ, ਉਹਨਾਂ ਲਈ ਤਾਂ ਇਹ ਰਾਮਬਾਣ ਆ, ਰਾਮਬਾਣ, ਅੰਮ੍ਰਿਤ ਆ, ਅੰਮ੍ਰਿਤ ਇੱਕ ਕਿਸਮ ਦਾ। ਇਸ ਕਰਕੇ ਵੀਡੀਓ ਸੇਵ ਕਰ ਲਿਆ ਕਰੋ, ਅੱਗੇ ਸ਼ੇਅਰ ਕਰ ਦਿਆ ਕਰੋ, WhatsApp 'ਚ ਪਾ ਦਿਆ ਕਰੋ, ਗਰੁੱਪਾਂ 'ਚ ਪਾ ਦਿਆ ਕਰੋ, ਕਿਸੇ ਨਾ ਕਿਸੇ ਨੂੰ ਜਿਹਨੂੰ ਲੋੜ ਆ ਉਹਦੇ ਤੱਕ ਪਹੁੰਚ ਸਕੇ। ਅਤੇ ਜਿਹੜਾ ਤੁਹਾਡਾ ਯਾਰ ਦੋਸਤ ਕੋਈ ਮੋਟਾ ਹੈ, ਪਤਲਾ ਹੋਣਾ ਚਾਹੁੰਦਾ, ਉਹਨੂੰ ਇਹ ਵੀਡੀਓ ਭੇਜੋ ਅਤੇ 100% ਆਪਣਾ ਨੁਸਖਾ ਕੰਮ ਕਰੂਗਾ, 100%। ਪਰ ਜਿਹੜਾ ਤਰੀਕੇ ਨਾਲ ਵਰਤੂਗਾ, ਇਹ ਨਹੀਂ ਕਿ 4 ਦਿਨ ਉਹ ਚੀਜ਼ ਖਾ ਲਈ ਅਤੇ ਉਹ ਤੋਂ ਬਾਅਦ ਉਹ ਸਿੱਟੀ ਪਈ ਆ ਖੂੰਜੇ ਦੇ ਵਿੱਚ ਅਤੇ ਆਪਾਂ ਕਹਿੰਦੇ ਜੀ ਸਾਡਾ weight ਨਹੀਂ ਘਟਿਆ। ਨਹੀਂ ਘਟੂਗਾ, 100% ਘਟੂਗਾ। ਜਿੱਥੇ ਤੁਸੀਂ ਇੰਨੇ ਸਾਲ ਦੇ ਕਰਦੇ ਪਏ ਹੋ, 3 ਮਹੀਨੇ ਸਾਡਾ ਨੁਸਖਾ ਵਰਤ ਕੇ ਦੇਖੋ। 3 ਮਹੀਨੇ ਦਵਾਈ ਖਾਣੀ ਆ ਅਤੇ ਆਪ ਹੀ ਬਣਾਉਣੀ ਆ, ਕਿਸੇ ਤੋਂ ਲੈਣ ਨਹੀਂ ਜਾਣੀ ਹੈਗੀ। ਇਸ ਕਰਕੇ ਕਾਪੀ ਚੱਕ ਲਓ, ਪੈਨ ਚੱਕ ਲਓ ਜਾਂ ਵੀਡੀਓ ਸੇਵ ਕਰ ਲਓ, ਸਕਰੀਨ ਰਿਕਾਰਡਿੰਗ ਲਾ ਲਓ। 100 ਗ੍ਰਾਮ ਜਮੈਣ ਲੈਣੀ ਆ, 100 ਗ੍ਰਾਮ ਹੀ saunf ਲੈਣੀ ਆ, 100 ਗ੍ਰਾਮ ਹੀ ਤੁਸੀਂ ਜੀਰਾ ਲੈਣਾ ਹੈ। ਤਿੰਨੇ ਚੀਜ਼ਾਂ ਪੀਸ ਲੈਣੀਆਂ ਨੇ, ਕੋਈ ਰੋਸਟ ਨਹੀਂ ਕਰਨੀਆਂ, ਕੁਛ ਨਹੀਂ ਕਰਨੀਆਂ, ਤਿੰਨੇ ਚੀਜ਼ਾਂ ਪੀਸ ਲੈਣੀਆਂ ਨੇ। ਪੀਸ ਕੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਸਵੇਰੇ ਗਰਮ ਪਾਣੀ ਨਾਲ ਨਿਰਣੇ ਕਾਲਜੇ, ਜੇ ਤਾਂ ਗ੍ਰੀਨ ਟੀ ਅਫੋਰਡ ਕਰ ਸਕਦੇ ਹੋ ਤਾਂ ਗ੍ਰੀਨ ਟੀ ਦੇ ਨਾਲ ਲਓ ਅੱਧਾ ਚਮਚਾ, ਠੀਕ ਆ। ਜੇ ਜਿਹੜਾ ਨਹੀਂ ਅਫੋਰਡ ਕਰ ਸਕਦਾ ਉਹ ਗਰਮ ਪਾਣੀ, ਜਿੰਨਾ ਚਾਹ, ਜਿੱਦਾਂ ਗਰਮ ਚਾਹ ਪੀਂਦੇ ਹਾਂ, ਉਨਾ ਕੁ ਗਰਮ ਪਾਣੀ, ਅੱਧਾ ਨਿੰਬੂ ਨਿਚੋੜ ਲਓ ਵਿੱਚ, ਸ਼ਹਿਦ ਪਾਉਣਾ ਪਾ ਲਓ, ਜਿਹਨੂੰ ਸ਼ੂਗਰ ਵਗੈਰਾ ਉਹਨੂੰ ਸ਼ਹਿਦ ਪਾਉਣ ਦੀ ਵੀ ਲੋੜ ਨਹੀਂ ਹੈਗੀ। ਅੱਧਾ ਨਿੰਬੂ ਨਿਚੋੜ ਕੇ ਪਹਿਲਾਂ ਆਪਣੀ ਦਵਾਈ ਖਾ ਲੈਣੀ ਆ, ਆਰਾਮ ਨਾਲ ਖਾਧੀ ਜਾਣੀ ਆ, ਕੋਈ ਇਹ ਨਹੀਂ ਹੈਗਾ ਵੀ ਪਾਣੀ ਨਾਲ ਲੰਘਾਉਣੀ ਆ, ਆਰਾਮ ਨਾਲ ਖਾਧੀ ਜਾਣੀ ਆ ਸਿਪ ਸਿਪ ਨਾਲ। ਅਤੇ ਉਹ ਤੋਂ ਬਾਅਦ ਸਿਪ ਸਿਪ ਕਰਕੇ ਤੁਸੀਂ ਉਹਨੂੰ ਪੀ ਲਓ ਇੱਕ ਇੱਕ ਸਿਪ। ਉਹ ਤੋਂ ਬਾਅਦ ਸੈਰ ਕਰੋ ਅੱਧਾ ਪੌਣਾ ਘੰਟਾ, ਨੰਗੇ ਪੈਰੀਂ ਸੈਰ ਕਰੋ, ਚੱਪਲਾਂ ਪਾ ਕੇ ਸੈਰ ਨਹੀਂ ਕਰਨੀ ਹੈਗੀ। ਕੋਠੇ 'ਤੇ ਕਰ ਲਓ, ਜੇ ਹੋ ਸਕੇ ਤਾਂ ਬਜਰੀ ਦੇ ਉੱਤੇ ਕਰੋ ਸੈਰ, ਸਭ ਤੋਂ ਵਧੀਆ। ਜਿਨ੍ਹਾਂ ਦੀਆਂ ਕੋਈ ਲੱਤਾਂ ਨੂੰ ਵੀ ਪ੍ਰੋਬਲਮ ਆ ਉਹ ਵੀ ਬਜਰੀ 'ਤੇ ਸੈਰ ਕਰਨ। ਬਜਰੀ 'ਤੇ ਸੈਰ ਕਰਨ ਨਾਲ ਪੈਰਾਂ ਦੇ ਪੁਆਇੰਟ ਦੱਬੇ ਜਾਂਦੇ ਆ ਅਤੇ ਬਹੁਤ ਜ਼ਿਆਦਾ ਬੈਨੀਫਿਟ ਮਿਲਦਾ ਸਰੀਰ ਨੂੰ। ਆਪਾਂ ਦੋ ਨੁਸਖੇ ਦੱਸਣੇ ਆ, ਦੋਨੇ ਜਿਹਨੇ ਜਿਹੜਾ ਯੂਜ਼ ਕਰਨਾ ਆਰਾਮ ਨਾਲ ਕਰ ਸਕਦਾ ਅਤੇ 100% ਕੰਮ ਕਰਨਗੇ। ਦੂਜਾ ਨੁਸਖਾ, 150 ਗ੍ਰਾਮ ਹਰੜ ਲੈ ਲਓ, 50 ਗ੍ਰਾਮ ਸਰ੍ਹਾ ਦਾ ਪੱਤਾ ਲੈ ਲਓ, 50 ਗ੍ਰਾਮ ਹੀ saunf ਲੈ ਲਓ। ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਉੱਦਾਂ ਹੀ ਗਰਮ ਪਾਣੀ ਨਾਲ ਵਿੱਚ ਨਿੰਬੂ ਨਿਚੋੜ ਕੇ ਉੱਦਾਂ ਹੀ ਸਿਪ ਸਿਪ ਕਰਕੇ ਖਾਣਾ ਹੈ, ਚੂਰਨ ਵਾਂਗੂ ਬਣੂਗਾ। ਅੱਧਾ ਚਮਚਾ ਲੈਣਾ ਹੈ ਨਿਰਣੇ ਕਾਲਜੇ ਅਤੇ ਉਸ ਤੋਂ ਬਾਅਦ ਅੱਧਾ ਘੰਟਾ ਸੈਰ ਕਰਨੀ ਹੈ। 3 ਮਹੀਨੇ ਦਵਾਈ ਖਾ ਲਓ, ਤੁਹਾਡਾ 15 ਤੋਂ 17 kilo weight ਆਰਾਮ ਨਾਲ ਚੱਕਿਆ ਜਾਊਗਾ, ਆਰਾਮ ਨਾਲ, ਜੇ ਤੁਸੀਂ ਅੱਧਾ ਘੰਟਾ ਨਾਲ ਸੈਰ ਕਰਦੇ ਹੋ ਅਤੇ ਦਵਾਈ ਪ੍ਰੋਪਰ ਤਰੀਕੇ ਨਾਲ ਨਿਰਣੇ ਕਾਲਜੇ ਉੱਠ ਕੇ ਲੈਂਦੇ ਹੋ, ਬਿਨਾਂ ਬੁਰਸ਼ ਕੀਤੇ, ਬਿਨਾਂ ਕੁਰਲੀ ਕੀਤੇ ਪਹਿਲਾਂ ਦਵਾਈ ਲੈਣੀ ਹੈ। ਹਲਕੀ ਜਿਹੀ ਕੁਰਲੀ ਕਰ ਲਿਓ, ਪਰ ਇੱਦਾਂ ਕਿ ਪੂਰੇ ਨਿਰਣੇ ਕਾਲਜੇ ਲੈਣੀ ਆ। ਕੋਈ ਇਹ ਨਹੀਂ ਹੈਗਾ ਵੀ ਉੱਠ ਕੇ ਪਹਿਲਾਂ ਚਾਹ ਪੀ ਲਈ ਫਿਰ ਮੈਡੀਸਨ ਖਾ ਲੈਣੀ ਆ, ਇੱਦਾਂ ਨਹੀਂ। ਨਿਰਣੇ ਕਾਲਜੇ ਲੈਣੀ ਆ ਅਤੇ ਉਹ ਤੋਂ ਬਾਅਦ ਅੱਧਾ ਘੰਟਾ ਸੈਰ ਕਰਨੀ ਆ। 100% ਕੰਮ ਕਰੂਗਾ, ਅਜਮਾਇਆ ਹੋਇਆ ਏ ਅਤੇ ਬਹੁਤ ਲੋਕਾਂ 'ਤੇ ਕੰਮ ਕਰਦਾ ਪਿਆ ਏ। ਇਹ ਤਾਂ ਆਪਾਂ YouTube 'ਤੇ ਵੀਡੀਓ ਪਾਈ ਆ ਕਿ ਹੋਰ ਲੋਕਾਂ ਨੂੰ ਫਾਇਦਾ ਮਿਲੇ, ਇਸ ਕਰਕੇ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ, Instagram 'ਤੇ ਦੇਖਦੇ ਹੋ ਫੋਲੋ ਕਰ ਲਿਓ, YouTube Facebook 'ਤੇ ਦੇਖਦੇ ਹੋ ਫੋਲੋ ਕਰ ਲਿਓ, ਲਾਈਕ ਕਰ ਦਿਓ।